ਹੈਲੋ ਸਟੂਡੈਂਟਸ, ਅੱਜ ਆਪਾਂ ਸੱਤਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਦੋ ਹੱਲ ਕਰਾਂਗੇ, ਜਿਹੜੀ ਤੇਜ਼ਾਬ, ਖਾਰ ਅਤੇ ਲੂਣ, ਸੰਜੀਵਾਂ ਵਿੱਚ ਸਾਹ ਕਿਰਿਆ, ਇਹਨਾਂ ਦੋਨਾਂ ਪਾਠਾਂ ਵਿੱਚੋਂ ਹੈ। ਇਹਦੇ ਆਪਾਂ ਪ੍ਰਸ਼ਨ ਫੋਲੋ ਕਰਦੇ ਹਾਂ। ਇਸ ਵਿੱਚ ਟੋਟਲ ਆਪਾਂ ਚੌਦਾਂ ਐਮ ਸੀ ਕਿਊ ਹੱਲ ਕਰਾਂਗੇ। ਪਹਿਲਾ ਐਮ ਸੀ ਕਿਊ ਹੈਗਾ, ਕੱਲ ਮੈਂ ਜੰਗਲ ਵਿੱਚ ਘੁੰਮਦੇ ਇੱਕ ਬਹੁਤ ਹੀ ਅਜੀਬ ਪੌਦਾ ਵੇਖਿਆ ਜੋ ਕਿ ਕੀੜੇ ਖਾਂਦਾ ਸੀ, ਜਿਸ ਦੇ ਪੱਤੇ ਇੱਕ ਖਾਸ ਰਚਨਾ ਬਣਾ ਰਹੇ ਸੀ। ਕੀ ਤੁਸੀਂ ਮੈਨੂੰ ਇਸ ਦਾ ਨਾਮ ਦੱਸ ਸਕਦੇ ਹੋ? ਬੇਟੇ, ਉਸ ਪੌਦੇ ਨੂੰ ਕਹਿੰਦੇ ਨੇ ਘੜਾ ਬੂਟੀ। ਇਹ ਕੀਟ ਖਾਂਦਾ ਹੁੰਦਾ ਪੌਦਾ। ਸਹੀ ਉੱਤਰ ਆ ਜਾਏਗਾ ਆਪਣਾ ਚੌਥਾ। ਉਹ ਕਿਹੜਾ ਜੀਵ ਹੈ ਜੋ ਫਲੀਦਾਰ ਪੌਦਿਆਂ ਦੀਆਂ ਜੜ੍ਹਾਂ ਦੀਆਂ ਗੰਢਾਂ ਵਿੱਚ ਰਹਿੰਦਾ ਹੈ? ਇਸ ਦੀ ਇੱਕ ਖਾਸ ਵਿਸ਼ੇਸ਼ਤਾ ਹੈ, ਇਹ ਹਵਾ ਵਿਚਲੀ ਨਾਈਟ੍ਰੋਜਨ ਨੂੰ ਵਰਤੋਂਯੋਗ ਰੂਪ ਵਿੱਚ ਬਦਲ ਦਿੰਦਾ ਹੈ। ਤੇ ਬੇਟੇ, ਜਿਹੜਾ ਇਹ ਜੀਵ ਹੁੰਦਾ ਹੈ, ਇਹ ਜੀਵਾਣੂ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਰਾਈਜ਼ੋਬੀਅਮ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ। ਤੀਸਰਾ, ਇਮਲੀ ਵਿੱਚ ਕਿਹੜਾ ਕੁਦਰਤੀ ਤੇਜ਼ਾਬ ਪਾਇਆ ਜਾਂਦਾ ਹੈ? ਜਿਹੜੀ ਇਮਲੀ ਹੈ, ਇਸ ਦੇ ਵਿੱਚ ਟਾਰਟੈਰਿਕ ਐਸਿਡ ਪਾਇਆ ਜਾਂਦਾ ਹੈ। ਤੇ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ, ਟਾਰਟੈਰਿਕ ਐਸਿਡ। ਚੌਥਾ ਪ੍ਰਸ਼ਨ, ਮਿਲਕ ਆਫ ਮੈਗਨੀਸ਼ੀਆ ਵਿੱਚ ਕਿਹੜਾ ਖਾਰ ਮੌਜੂਦ ਹੁੰਦਾ ਹੈ? ਮਿਲਕ ਆਫ ਮੈਗਨੀਸ਼ੀਆ ਦੇ ਵਿੱਚ ਮੈਗਨੀਸ਼ੀਅਮ ਹਾਈਡਰੋਕਸਾਈਡ ਖਾਰ ਮੌਜੂਦ ਹੁੰਦਾ ਹੈ ਤੇ ਇਹ ਦੂਸਰੀ ਦੂਸਰੀ ਆਪਸ਼ਨ ਆਪਣਾ ਸਹੀ ਉੱਤਰ। ਇੱਕ ਕਿਰਿਆ ਦੌਰਾਨ ਮਿੱਠੇ ਸੋਡੇ ਦਾ ਘੋਲ ਲਿਆ ਗਿਆ ਤੇ ਇਸ ਘੋਲ ਵਿੱਚ ਲਾਲ ਅਤੇ ਨੀਲੇ ਲਿਟਮਸ ਪੇਪਰ ਤੇ ਕੀ ਪ੍ਰਭਾਵ ਪਵੇਗਾ? ਦੇਖੋ, ਜਿਹੜਾ ਮਿੱਠਾ ਸੋਡਾ ਹੈ, ਇਹ ਇੱਕ ਖਾਰ ਹੁੰਦਾ ਹੈ। ਜਿਹੜੇ ਖਾਰ ਨੇ ਇਹ ਲਿਟਮਸ ਪੇਪਰ ਦੇ ਰੰਗ ਨੂੰ ਨੀਲਾ ਕਰ ਦਿੰਦੇ ਨੇ, ਤੇ ਜਿਹੜਾ ਲਾਲ ਲਿਟਮਸ ਪੇਪਰ ਹੈ ਉਹ ਨੀਲਾ ਹੋ ਜਾਏਗਾ ਤੇ ਨੀਲੇ ਤੇ ਕੋਈ ਪ੍ਰਭਾਵ ਨਹੀਂ ਆਏਗਾ। ਤੇ ਆਪਣਾ ਸਹੀ ਉੱਤਰ ਆ ਜਾਏਗਾ ਪਹਿਲੀ ਆਪਸ਼ਨ, ਲਾਲ ਲਿਟਮਸ ਪੇਪਰ ਨੀਲਾ ਹੋ ਜਾਏਗਾ। ਛੇਵਾਂ ਪ੍ਰਸ਼ਨ, ਰਾਮ ਕੱਲ ਇੱਕ ਵਿਆਹ ਤੇ ਗਿਆ ਜਿੱਥੇ ਉਸ ਨੇ ਸਵਾਦ ਸਵਾਦ ਵਿੱਚ ਜ਼ਿਆਦਾ ਭੋਜਨ ਖਾ ਲਿਆ। ਸ਼ਾਮ ਨੂੰ ਉਸ ਦੇ ਪੇਟ ਵਿੱਚ ਦਰਦ ਅਤੇ ਜਲਨ ਸ਼ੁਰੂ ਹੋ ਗਈ। ਇਸ ਨੂੰ ਖਤਮ ਕਰਨ ਲਈ ਉਹ ਰਾਮ ਲਈ ਰਾਮ ਕੀ ਕਰੇ? ਮੈਗਨੀਸ਼ੀਅਮ ਹਾਈਡਰੋਕਸਾਈਡ ਲਵੇ, ਮਿੱਠਾ ਸੋਡਾ ਯੂਜ਼ ਕਰੇ ਜਾਂ ਇਨੋ? ਬੇਟੇ, ਤਿੰਨੋਂ ਹੀ ਖਾਰ ਨੇ, ਤੁਹਾਨੂੰ ਖਾਰ ਦੀ ਜ਼ਰੂਰਤ ਹੈ ਤੇ ਇਹ ਚੌਥਾ ਆਪਸ਼ਨ ਆਪਣਾ ਸਹੀ ਉੱਤਰ ਹੈ, ਉਪਰੋਕਤ ਸਾਰੇ। ਸੱਤਵਾਂ, ਇੱਕ ਕਿਸਾਨ ਨੇ ਆਪਣੇ ਖੇਤ ਦੀ ਮਿੱਟੀ ਦੀ ਪਰਖ ਕਰਵਾਉਣ ਉਪਰੰਤ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਖੇਤ ਦੀ ਮਿੱਟੀ ਤੇਜ਼ਾਬੀ ਹੈ। ਉਸ ਨੂੰ ਪੌਦਿਆਂ ਦੇ ਸਹੀ ਵਾਧੇ ਲਈ। ਪ੍ਰਸ਼ਨ ਸੱਤਵਾਂ, ਇੱਕ ਕਿਸਾਨ ਨੇ ਆਪਣੇ ਖੇਤ ਦੀ ਮਿੱਟੀ ਦੀ ਪਰਖ ਕਰਾਉਣ ਉਪਰੰਤ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਖੇਤ ਦੀ ਮਿੱਟੀ ਤੇਜ਼ਾਬੀ ਹੈ। ਉਸ ਨੂੰ ਪੌਦਿਆਂ ਦੇ ਸਹੀ ਵਾਧੇ ਲਈ ਖੇਤ ਵਿੱਚ ਦੀ ਮਿੱਟੀ ਵਿੱਚ ਕੀ ਮਿਲਾਉਣਾ ਚਾਹੀਦਾ ਹੈ? ਜਿਹੜੇ ਜੇਕਰ ਆਪਣੀ ਮਿੱਟੀ ਤੇਜ਼ਾਬੀ ਹੈ ਤੇ ਆਪਾਂ ਨੂੰ ਉਹਦੇ ਵਿੱਚ ਚੂਨਾ, ਕੈਲਸ਼ੀਅਮ ਆਕਸਾਈਡ ਮਿਲਾਉਣਾ ਚਾਹੀਦਾ, ਚੂਨਾ ਮਿਲਾਉਣਾ ਚਾਹੀਦਾ। ਸਹੀ ਉੱਤਰ ਆ ਜਾਏਗਾ ਆਪਣਾ ਪਹਿਲਾ। ਅੱਠਵਾਂ ਪ੍ਰਸ਼ਨ, ਕਿਹੜਾ ਪੋਸ਼ਕ ਤੱਤ ਸਿਹਤਮੰਦ ਹੱਡੀਆਂ ਅਤੇ ਦੰਦਾਂ ਲਈ ਜ਼ਰੂਰੀ ਹੈ? ਜਿਹੜਾ ਕੈਲਸ਼ੀਅਮ ਹੈ, ਇਹ ਸਾਨੂੰ ਚਾਹੀਦਾ ਹੁੰਦਾ ਹੈ ਸਿਹਤਮੰਦ ਹੱਡੀਆਂ ਅਤੇ ਦੰਦਾਂ ਲਈ, ਤੇ ਆਪਣਾ ਸਹੀ ਉੱਤਰ ਆ ਜਾਏਗਾ ਚੌਥਾ ਆਪਸ਼ਨ। ਨੌਵਾਂ ਪ੍ਰਸ਼ਨ, ਗਡੋਏ ਸਾਹ ਕਿਰਿਆ ਲਈ ਆਪਣੇ ਸਰੀਰ ਦੇ ਕਿਹੜੇ ਅੰਗ ਦੀ ਵਰਤੋਂ ਕਰਦੇ ਹਨ? ਜਿਹੜੇ ਗਡੋਏ ਨੇ, ਇਹ ਸਾਹ ਲਈ ਚਮੜੀ ਦੀ ਵਰਤੋਂ ਕਰਦੇ ਨੇ, ਤੇ ਸਹੀ ਉੱਤਰ ਆਪਣਾ ਪਹਿਲਾ ਆ ਜਾਏਗਾ ਚਮੜੀ। ਦਸਵਾਂ, ਪੱਤੇ ਪੌਦਿਆਂ ਲਈ ਭੋਜਨ ਦਾ ਕਾਰਖਾਨਾ ਹਨ। ਫਿਰ ਕੈਕਟਸ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕਿਸ ਰਾਹੀਂ ਕਰਦਾ ਹੈ? ਜਿਹੜਾ ਕੈਕਟਸ ਹੈ, ਉਹ ਪ੍ਰਕਾਸ਼ ਸੰਸਲੇਸ਼ਣ ਕਿਰਿਆ ਆਪਣੇ ਤਣੇ ਰਾਹੀਂ ਕਰਦਾ ਹੈ। ਉਸ ਦੇ ਤਣੇ ਦੇ ਉੱਪਰ ਸਟੋਮੈਟਾ ਹੁੰਦੇ ਨੇ। ਗਿਆਰਵਾਂ, ਕਸਰਤ ਕਰਨਾ, ਦੌੜਨਾ, ਸਾਈਕਲ ਚਲਾਉਣ ਸਮੇਂ ਸਰੀਰ ਦੀ ਊਰਜਾ ਦੀ ਮੰਗ ਵੱਧ ਜਾਂਦੀ ਹੈ। ਊਰਜਾ ਦੀ ਲੋੜ ਪੂਰੀ ਕਰਨ ਲਈ ਮਾਸਪੇਸ਼ੀਆਂ ਵਿੱਚ ਕਿਹੜਾ ਅਮਲ ਪੈਦਾ ਹੁੰਦਾ ਹੈ? ਤੇ ਆਪਣੀਆਂ ਮਾਸਪੇਸ਼ੀਆਂ ਦੇ ਵਿੱਚ ਲੈਕਟਿਕ ਐਸਿਡ ਅਮਲ ਪੈਦਾ ਹੋ ਜਾਂਦਾ ਹੈ। ਬਾਰ੍ਹਵਾਂ ਪ੍ਰਸ਼ਨ, ਅਸੀਂ ਉਬਾਸੀ ਕਦੋਂ ਲੈਂਦੇ ਹਾਂ? ਜਦੋਂ ਕਸਰਤ ਕੀਤੀ ਹੋਵੇ, ਜਦੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹੋਣਾ ਹੈ ਹੈ ਜਦੋਂ ਅਸੀਂ ਥੱਕੇ ਟੁੱਟੇ ਹੋਈਏ, ਜਦੋਂ ਅਸੀਂ ਭਾਰਾ ਕੰਮ ਕਰ ਰਹੇ ਹੋਈਏ। ਜਦੋਂ ਆਪਾਂ ਥੱਕ ਜਾਂਦੇ ਹਾਂ ਉਦੋਂ ਸਾਨੂੰ ਉਬਾਸੀਆਂ ਆਉਂਦੀਆਂ ਨੇ ਤੇ ਆਪਣਾ ਸਹੀ ਆਪਸ਼ਨ ਆ ਜਾਏਗਾ ਤੀਸਰਾ। ਮੱਛੀ ਵਰਗੇ ਜਲੀ ਜੀਵ ਪਾਣੀ ਵਿੱਚ ਘੁਲੀ ਹੋਈ ਆਕਸੀਜਨ ਕਿਵੇਂ ਪ੍ਰਾਪਤ ਕਰਦੇ ਹਨ? ਤੇਜ਼ੀ ਨਾਲ ਸਾਹ ਕਿਰਿਆ ਕਰਕੇ, ਹੌਲੀ ਸਾਹ ਕਿਰਿਆ ਕਰਕੇ, ਸਤ੍ਹਾ ਤੇ ਆ ਕੇ ਸਾਹ ਲੈ ਕੇ, ਇਹਨਾਂ 'ਚ ਕੋਈ ਨਹੀਂ। ਉਹ ਤੇਜ਼ੀ ਨਾਲ ਸਾਹ ਕਿਰਿਆ ਕਰਕੇ ਆਪਣੀ ਆਕਸੀਜਨ ਦੀ ਪੂਰਤੀ ਕਰਦੇ ਨੇ ਤੇ ਸਹੀ ਆਪਸ਼ਨ ਆ ਜਾਏਗਾ ਆਪਣਾ ਪਹਿਲਾ। ਚੌਦਵਾਂ ਪ੍ਰਸ਼ਨ, ਪੌਦੇ ਪ੍ਰਕਾਸ਼ ਸੰਸਲੇਸ਼ਣ ਲਈ ਜੜ੍ਹਾਂ ਰਾਹੀਂ ਮਿੱਟੀ ਵਿੱਚੋਂ ਕੀ ਸੋਖਦੇ ਹਨ? ਮਿੱਟੀ ਚੋਂ ਸੋਖਦੇ ਨੇ ਪਾਣੀ ਤੇ ਆਪਣਾ ਸਹੀ ਉੱਤਰ ਆ ਜਾਏਗਾ ਪਹਿਲਾ, ਪਾਣੀ। ਇਹ ਸੀ ਬੇਟੇ ਆਪਣੇ ਅੱਜ ਦੇ ਐਮਸੀਕਿਊ।